ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਭਿੰਡੀ ਤੋਰੀ ਭਰਵੀਂ। ਤੇ ਇੱਥੇ ਆਪਾਂ ਭਿੰਡੀਆਂ ਲੈ ਕੇ ਤੇ ਇਹਨਾਂ ਨੂੰ ਆਪਾਂ ਧੋ ਕੇ ਤੇ ਸੁਕਾ ਲਿਆ ਸੀ, ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੂੰ ਆਪਾਂ ਸੁਕਾਉਣਾ ਆ। ਤੇ ਇਹ ਜੇ ਆਪਾਂ ਨਾ ਉਸੇ ਵੇਲੇ ਧੋ ਕੇ ਤੇ ਆਪਾਂ ਰੱਖੀਏ, ਫਿਰ ਉਹਨੂੰ ਆਪਾਂ ਰਸੋਈ ਦੇ ਟਾਵਲ ਦੇ ਨਾਲ ਸਾਫ਼ ਕਰ ਲਵਾਂਗੇ। ਤੇ ਇਹ ਮੈਂ ਪਹਿਲੇ ਧੋ ਕੇ ਰੱਖੀਆਂ ਸੀ ਤੇ ਇਹਨਾਂ ਦੇ ਵਿੱਚ ਪਾਣੀ ਬਿਲਕੁਲ ਨਹੀਂ ਗਾ ਹੈਗਾ ਵੀ। ਤੇ ਹੁਣ ਭਿੰਡੀਆਂ ਭਿੰਡੀਆਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਦੋਨਾਂ ਸਾਈਡਾਂ ਆਪਾਂ ਇਸ ਤਰ੍ਹਾਂ ਭਿੰਡੀਆਂ ਨੂੰ ਲਾਹ ਦੇਵਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਨਾਲ ਇਹਦੇ ਇਹਦੇ ਵਿੱਚ ਇਸ ਤਰ੍ਹਾਂ ਕੱਟ ਲਾ ਦੇਵਾਂਗੇ। ਹਾਂਜੀ, ਭਿੰਡੀਆਂ ਨੂੰ ਆਪਾਂ ਕੱਟ ਲਗਾ ਲਿਆ ਸੀ ਤੇ ਮੈਂ ਦੋਨਾਂ ਸਾਈਡਾਂ ਤੋਂ ਇਹਨਾਂ ਦੀ ਸਾਈਡਾਂ ਲਾਹ ਕੇ ਤੇ ਇਸ ਤਰ੍ਹਾਂ ਦੀ ਆਪਾਂ ਕੱਟ ਲਾ ਲਿਆ ਸੀ। ਤੇ ਹੁਣ ਆਪਾਂ ਭਿੰਡੀਆਂ ਦਾ ਮਸਾਲਾ ਤਿਆਰ ਕਰਾਂਗੇ। ਅੱਧਾ ਚਮਚ ਲਿਆ ਆਪਾਂ ਨਮਕ, ਅੱਧਾ ਚਮਚ ਲਈ ਅਸੀਂ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧਾ ਚਮਚ ਲਾਲ ਚਿੱਲੀ, ਅੱਧੇ ਤੋਂ ਵੀ ਘੱਟ ਪਾਵਾਂਗੇ ਕਾਲੀ ਮਿਰਚ ਪਾਊਡਰ, ਇੱਕ ਚਮਚਾ ਪਾਵਾਂਗੇ ਧਨੀਆ ਪਾਊਡਰ, ਥੋੜਾ ਜਿਹਾ ਪਾ ਦੇਵਾਂਗੇ ਗਰਮ ਮਸਾਲਾ, ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਹਲਦੀ ਪਾਊਡਰ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਜੇ ਤੁਸੀਂ ਭਿੰਡੀਆਂ ਦੇ ਵਿੱਚ ਅੰਬਚੂਰ ਪਾਉਣਾ ਪਸੰਦ ਕਰਦੇ, ਤੁਸੀਂ ਉਹ ਵੀ ਫਿਰ ਇਹਦੇ ਵਿੱਚ ਐਡ ਕਰ ਸਕਦੇ ਜੋ। ਮਸਾਲਾ ਮਿਕਸ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਦੋ ਚਮਚੇ ਮੈਂ ਸਰੋਂ ਦਾ ਤੇਲ ਪਾਇਆ ਸੀ। ਤੇਲ ਨੂੰ ਆਪਾਂ ਗਰਮ ਕਰਕੇ ਰੱਖਿਆ ਸੀ। ਤੇਲ ਪਾ ਕੇ ਮਸਾਲਾ ਮਸਾਲਾ ਬਣਾਈਏ, ਭਿੰਡੀਆਂ ਦੇ ਵਿੱਚੋਂ ਮਸਾਲਾ ਨਿਕਲਦਾ ਨਹੀਂ ਆ। ਹੁਣ ਅਸੀਂ ਭਿੰਡੀਆਂ ਦੇ ਵਿੱਚ ਮਸਾਲੇ ਨੂੰ ਭਰ ਕੇ ਤਿਆਰ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਸਾਰਾ ਮਸਾਲਾ ਭਰ ਕੇ ਭਿੰਡੀਆਂ ਦੇ ਵਿੱਚ ਤਿਆਰ ਕਰ ਦੇਵਾਂਗੇ ਭਿੰਡੀਆਂ ਨੂੰ। ਭਿੰਡੀਆਂ ਨੂੰ ਅਸੀਂ ਭਰ ਕੇ ਤਿਆਰ ਕਰ ਲਿਆ ਸੀ। ਇੰਡਕਸ਼ਨ ਉੱਪਰ ਆਪਾਂ ਪੈਨ ਰੱਖ ਕੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦੇਵਾਂਗੇ। ਤੇਲ ਨੂੰ ਆਪਾਂ ਚਾਰੇ ਪਾਸੇ ਨੂੰ ਫੈਲਾ ਦੇਵਾਂਗੇ, ਤੇਲ ਨੂੰ ਲਾ ਦੇਵਾਂਗੇ ਪੈਨ ਦੇ ਵਿੱਚ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਆਪਾਂ ਜੀਰਾ ਨੂੰ ਭੁੰਨ ਲਵਾਂਗੇ। ਜੀਰਾ ਭੁੰਨ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਭਿੰਡੀਆਂ ਨੂੰ ਪਾ ਦੇਵਾਂਗੇ।
ਭਿੰਡੀਆਂ ਨੂੰ ਆਪਾਂ ਪੈਨ ਦੇ ਵਿੱਚ ਲਾ ਦੇਵਾਂਗੇ ਭਿੰਡੀਆਂ ਨੂੰ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਹੌਲੀ ਹੌਲੀ ਆਪਾਂ ਇਹਨੂੰ ਹਿਲਾ ਦੇਵਾਂਗੇ, ਇਹਨਾਂ ਦੀ ਸਾਈਡਾਂ ਚੇਂਜ ਕਰ ਦੇਵਾਂਗੇ। ਜਿੱਧਰੋਂ ਪੱਕੀਆਂ ਆ ਉਹ ਨੀਚੇ ਉੱਪਰ ਕਰ ਦੇਵਾਂਗੇ ਤੇ ਨੀ ਜਿਹੜੀ ਕੱਚੀ ਉੱਪਰ ਉੱਪਰ ਕਰ ਦੇਵਾਂਗੇ ਸਾਈਡ ਇਹਨਾਂ ਦੀ। ਤੇ ਆਪਾਂ ਇਹਨਾਂ ਨੂੰ ਕਾਹਲੀ ਕਾਹਲੀ ਚ ਨਹੀਂ ਇਹਨਾਂ ਨੂੰ ਹਿਲਾਉਣਾ, ਸਿੱਧੇ ਸਿੱਧੀਆਂ ਆਪਾਂ ਭਿੰਡੀਆਂ ਨੂੰ ਹਿਲਾ ਕੇ ਫੇਰ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਪਕਾਵਾਂਗੇ ਤੇ ਬਹੁਤ ਵਧੀਆ ਭਿੰਡੀ ਬਣ ਕੇ ਤਿਆਰ ਹੋਏਗੀ। ਲੋ ਜੀ, ਮਸਾਲੇਦਾਰ ਭਿੰਡੀ ਬਣ ਕੇ ਤਿਆਰ ਆ ਤੇ ਭਿੰਡੀ ਬਹੁਤ ਵਧੀਆ ਭਿੰਡੀ ਤੇ ਬਣ ਕੇ ਤਿਆਰ ਹੋ ਗਈ ਆ। ਦੇਖ ਸਕਦੇ ਤੁਸੀਂ ਕਿੰਨੀ ਵਧੀਆ ਭਿੰਡੀ ਲਾਜਵਾਬ ਬਣ ਕੇ ਤਿਆਰ ਹੋਈ ਆ। ਹੁਣ ਮੈਂ ਇੰਡਕਸ਼ਨ ਨੂੰ ਬੰਦ ਕਰ ਦਵਾਂਗੀ। ਭਿੰਡੀਆਂ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਭਿੰਡੀਆਂ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੇ ਭਿੰਡੀਆਂ ਵੇਖੋ ਤੁਸੀਂ, ਬਹੁਤ ਵਧੀਆ ਮਸਾਲੇਦਾਰ ਬਣ ਕੇ ਤਿਆਰ ਹੋਈਆਂ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।